ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਫੈਸ਼ਨ ਕੋਰਨਰ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਲਵਾਰ ਦੀ ਸਟਿਚਿੰਗ। ਇਹ ਸਲਵਾਰ ਦੀ ਆਪਾਂ ਨੇ ਕਟਾਈ ਕਰ ਲਈ ਹੈ, ਠੀਕ ਹੈ ਜੀ, ਤੇ ਇਸ ਦੀ ਆਪਾਂ ਤੁਹਾਨੂੰ ਫੁੱਲ ਸਟਿਚਿੰਗ ਦੱਸਾਂਗੇ। ਇਹ ਸਾਡੇ ਕੋਲ ਕੁੰਦੇ ਨੇ, ਠੀਕ ਹੈ। ਇਹ ਦੇਖੋ, ਇਹ ਆਸਣ ਹੈ ਤੇ ਇਹ ਹੈਗੀ ਹੈ ਬੈਲਟ, ਇਹ ਹੈਗੇ ਨੇ ਇਹਦੇ ਪੱਟ ਤੇ ਇਹ ਵਾਲਾ ਕੱਪੜਾ ਹੈਗਾ ਐਕਸਟਰਾ, ਠੀਕ ਹੈ ਜੀ। ਆਪਾਂ ਇਹਦੀ ਸਟਿਚਿੰਗ ਤੁਹਾਨੂੰ ਦੱਸਾਂਗੇ। ਇਹ ਆਪਾਂ ਚੱਕਵੀਂ ਸਲਵਾਰ ਬੋਲਦੇ ਹਾਂ ਇਸ ਨੂੰ। ਇਸ ਦੀ ਆਪਾਂ ਨੇ ਕਿਵੇਂ ਸਿਲਾਈ ਪਾਉਣੀ ਆ, ਕਿਵੇਂ ਸਿਲਾਈ ਕਰਨੀ ਆ, ਉਹ ਤੁਹਾਨੂੰ ਆਪਾਂ ਫੁੱਲ ਵੀਡੀਓ ਦੱਸਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ। ਦੇਖੋ ਜੀ, ਚੱਕਵੀਂ ਸਲਵਾਰ ਉਹ ਹੁੰਦੀ ਹੈ ਜਿਹਦੇ ਇਸ ਤਰ੍ਹਾਂ ਆਪਾਂ ਪੌਂਚੇ ਤੇ ਸੈਂਟਰ ਦੇ ਵਿੱਚ ਕਾਟ ਪਾਉਂਦੇ ਹਾਂ। ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਖੋਲ੍ਹ ਕੇ। ਇਹ ਦੇਖੋ, ਇਸ ਤਰ੍ਹਾਂ ਦੇਖੋ, ਆਪਣੇ ਪੌਂਚੇ ਦੇ ਸੈਂਟਰ ਵਿੱਚ ਕੱਟ ਵਾ, ਕਾਟ ਪਾਈ ਹੋਈ ਹੈ। ਇਹ ਸੈਂਟਰ ਵਾ ਆਪਣੀ ਪੌਂਚੇ ਦਾ, ਠੀਕ ਹੈ। ਇਸ ਤੇ ਆਪਾਂ ਨੇ ਕਿਵੇਂ ਪਲੇਟ ਪਾਉਣਾ ਹੈ ਤੇ ਕਿਵੇਂ ਇਸ ਦੀਆਂ ਚੋਣਾਂ ਪਾਉਣੀਆਂ ਨੇ, ਇਹ ਤੁਹਾਨੂੰ ਪ੍ਰੋਪਰ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਵਾਂਗੇ, ਠੀਕ ਹੈ ਜੀ। ਤੇ ਵੀਡੀਓ ਦੇ ਨਾਲ ਬਣੇ ਰਹਿਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਜੁਆਇਨ ਵੀ ਕਰ ਲੈਣਾ, ਠੀਕ ਹੈ ਜੀ। ਆਪਾਂ ਸਭ ਤੋਂ ਪਹਿਲਾਂ ਕਰਾਂਗੇ ਪੂਰੀ ਸਲਵਾਰ ਦੀ ਸਿਲਾਈ, ਠੀਕ ਹੈ। ਜੇਕਰ ਤੁਸੀਂ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ ਤਾਂ ਫੁੱਲ ਵੀਡੀਓ ਜ਼ਰੂਰ ਦੇਖਣਾ, ਤੁਹਾਨੂੰ ਜ਼ਰੂਰ ਹੈਲਪ ਹੋਏਗੀ ਜੀ ਸਲਵਾਰ ਬਣਾਉਣ ਦੇ ਵਿੱਚ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਸਲਵਾਰ ਦੀਆਂ ਸਿਲਾਈਆਂ। ਇਹ ਸਾਡਾ ਪੌਂਚਾ ਹੈ, ਇਸ ਨੂੰ ਆਪਾਂ ਸਾਈਡ ਤੇ ਕਰ ਲਾਂਗੇ। ਇਹ ਹੈਗੇ ਆ ਕੁੰਦੇ, ਕੁੰਦੇ ਦੇ ਦੇ ਆ ਦੇਖੋ ਦੋਨੋਂ ਆਸਣ ਨੇ, ਚਾਰ ਪੀਸ ਹੁੰਦੇ ਆ ਇਸ ਤਰ੍ਹਾਂ। ਇਹ ਦੇਖੋ, ਇਹ ਸਿੱਧੀ ਸਾਈਡ ਹੈ ਤੇ ਇਹ ਪੁੱਠੀ ਸਾਈਡ ਹੈ। ਇਹ ਸਾਰੀ ਕੰਨੀ ਆਪਾਂ ਨੇ ਵਿੱਚ ਸਟਿਚਿੰਗ ਕਰ ਲੈਣੀ ਹੈ ਪੂਰੀ ਦੀ ਪੂਰੀ। ਤੇ ਹੁਣ ਆਪਾਂ ਇਹਨਾਂ ਦੀ ਸਿਲਾਈ ਲਾਵਾਂਗੇ ਆਸਣ ਦੀ ਸਭ ਤੋਂ ਪਹਿਲਾਂ। ਬਖੀਆ ਤੁਸੀਂ ਬਰੀਕ ਕਰ ਲੈਣਾ, ਨਾਰਮਲ ਜਿਹੜਾ ਹੁੰਦਾ, ਤੇ ਜ਼ਿਆਦਾ ਵੱਡਾ ਨਹੀਂ ਰੱਖਣਾ। ਇਸੇ ਤਰ੍ਹਾਂ ਆਪਾਂ ਦੂਸਰਾ ਆਸਣ ਸਿਲਾਈ ਕਰ ਲੈਣਾ। ਇਹ ਦੇਖੋ ਜੀ, ਆਪਣੀਆਂ ਦੋਨੋਂ ਆਸਣ ਦੀਆਂ ਸਿਲਾਈਆਂ ਲੱਗ ਗਈਆਂ। ਤੇ ਹੁਣ ਆਪਾਂ ਇਹਦੇ ਨਾਲ ਜੋੜਾਂਗੇ ਪੌਂਚਾ, ਠੀਕ ਹੈ।
ਦੇਖੋ ਜੀ, ਹੁਣ ਆਪਣੀ ਰਹਿ ਗਈ ਹੈ ਲਾਸਟ ਵਾਲੀ ਸਿਲਾਈ। ਇਸ ਤਰ੍ਹਾਂ ਦੀਆਂ ਦੋ ਸਾਈਡਾਂ ਸੀਗੀਆਂ ਕੰਨੀ ਵਾਲੀਆਂ, ਹੁਣ ਇਹ ਆਪਣੀ ਲਾਸਟ ਹੈ ਤੇ ਇਹਨੂੰ ਆਪਾਂ ਸਿਲਾਈ ਲਾ ਲੈਣੀ ਆ। ਚਾਰੇ ਸਿਲਾਈਆਂ ਆਪਣੀਆਂ ਲੱਗ ਗਈਆਂ।
ਦੇਖੋ ਜੀ, ਆਪਣੀ ਇਹ ਵਾਲੀ ਲਾਸਟ ਸਿਲਾਈ ਸੀਗੀ, ਠੀਕ ਹੈ, ਜਿਹੜੀਆਂ ਆਪਾਂ ਲੰਬੀਆਂ ਸਿਲਾਈਆਂ ਲਾਉਂਦੇ ਹੁੰਦੇ ਆ। ਚਾਰੇ ਸਿਲਾਈਆਂ ਆਪਣੀਆਂ ਲੱਗ ਗਈਆਂ ਤੇ ਇਹ ਆ ਗਿਆ ਆਪਣੇ ਪੌਂਚੇ ਦਾ ਸੈਂਟਰ। ਹੁਣ ਤੁਸੀਂ ਕੀ ਕਰਨਾ, ਇਹਨੂੰ ਸਿੱਧਾ ਕਰ ਲੈਣਾ ਪਹਿਲਾਂ, ਠੀਕ ਹੈ। ਸਲਵਾਰ ਨੂੰ ਸਿੱਧੀ ਕਰ ਲੈਣਾ ਇਸ ਤਰ੍ਹਾਂ, ਦੇਖੋ, ਤੇ ਇਹਦਾ ਪੌਂਚੇ ਦਾ ਸੈਂਟਰ ਕਰ ਲੈਣਾ, ਜਿੱਥੋਂ ਆਪਾਂ ਨੇ ਦੇਖੋ ਕਾਟ ਪਾਈ ਸੀ, ਤੁਹਾਨੂੰ ਲੱਭ ਰਹੀ ਹੈ, ਠੀਕ ਹੈ। ਇਹ ਚੀਜ਼ ਜਿਹੜੀ ਇੱਥੋਂ ਆਪਾਂ ਨੇ ਪਲੇਟ ਪਾ ਦੇਣਾ, ਜਿਸ ਤਰ੍ਹਾਂ ਆਪਾਂ ਪਲੋਈ ਪਾਉਂਦੇ ਹਾਂ, ਇਸ ਤਰ੍ਹਾਂ ਆਪਾਂ ਨੇ ਸਿੱਧਾ ਸਿੱਧਾ ਪਲੇ ਪਲੇਟ ਪਾ ਦੇਣਾ ਹੇਠਾਂ ਨੂੰ ਪੰਜ ਤੋਂ ਛੇ ਇੰਚ ਲੰਬਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਦੂਸਰੀ ਸਾਈਡ ਪਾ ਲੈਣਾ ਪਲੇਟ ਨੂੰ। ਦੇਖੋ ਜੀ, ਜੇਕਰ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਮੈਂ ਦੁਬਾਰਾ ਤੋਂ ਦੱਸਦੀ ਹਾਂ। ਇਹ ਦੇਖੋ, ਇਹ ਹੈਗੇ ਆਪਣੇ ਆਸਣ, ਇਹ ਆਪਾਂ ਨੇ ਜੋੜ ਲਏ ਦੋਨੋਂ ਸਿਲਾਈਆਂ। ਹੁਣ ਆਪਾਂ ਨੇ ਇੱਧਰਲੀ ਸਾਈਡ ਨੂੰ ਚੱਲ ਜਾਣਾ ਹਨਾ, ਜਦੋਂ ਆਸਣ ਜੋੜ ਦਿੰਨੇ ਆ ਤੇ ਇਹ ਦੇਖੋ, ਆ ਪੌਂਚੇ ਵਾਲੀਆਂ ਸਿਲਾਈਆਂ ਵੀ ਜੁੜ ਜਾਣੀਆਂ ਆਪਸ ਦੇ ਵਿੱਚ, ਠੀਕ ਹੈ। ਤੇ ਇਹ ਆ ਗਿਆ ਆਪਣੇ ਸੈਂਟਰ, ਪੌਂਚੇ ਦਾ ਸੈਂਟਰ, ਕਰੀਜ਼ ਵਾਲਾ ਵੱਲ, ਜਿੱਥੇ ਆਪਾਂ ਨੇ ਕਾਟ ਪਾਈ ਹੋਈ ਹੈ। ਚੱਕਵੀਂ ਸਲਵਾਰ ਬਣਾਉਂਦੇ ਹਾਂ, ਚੱਕ ਇਹ ਕਾਟ ਆਪਾਂ ਤਾਂ ਪਾਉਂਦੇ ਹਾਂ ਤਾਂ ਜੋ ਕਿ ਸਾਡੀ ਸਲਵਾਰ ਪੌਂਚੇ ਦੇ ਉੱਪਰ ਢੇਰੀ ਨਾ ਹੋਵੇ, ਠੀਕ ਹੈ। ਤੇ ਇਸ ਤੋਂ ਆਪਾਂ ਡੇਢ ਇੰਚ ਦੀ ਕਾਟ ਪਾਈ ਹੈ। ਜੇਕਰ ਤੁਸੀਂ ਇਸ ਦੀ ਕਟਿੰਗ ਦੇਖਣਾ ਚਾਹੁੰਦੇ ਹੋ ਸਲਵਾਰ ਦੀ, ਤਾਂ ਤੁਸੀਂ ਉਹ ਵੀ ਸਾਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਕਟਿੰਗ ਵੀ ਪਾ ਦਾਂਗੀ ਵੀਡੀਓ ਸਲਵਾਰ ਦੀ, ਠੀਕ ਹੈ। ਤੇ ਆ ਦੇਖੋ, ਆਪਾਂ ਨੇ ਇੱਧਰ ਵੀ ਕਰੀਜ਼ ਵਾਲਾ ਵੱਲ ਲਈ ਨਿਸ਼ਾਨੀ ਲਾ ਲਈ। ਇਸ ਤਰ੍ਹਾਂ ਆਪਾਂ ਨੇ ਜਦੋਂ ਪਲੇਟ ਪਾ ਲੈਂਦੇ ਹਾਂ ਤੇ ਆਪਣੀ ਇਹ ਜਿਹੜੀ ਪ੍ਰੋਪਰ ਕਰੀਜ਼ ਬਣ ਜਾਂਦੀ ਹੈ। ਜਦੋਂ ਆਪਾਂ ਸਲਵਾਰ ਪ੍ਰੈਸ ਕਰਦੇ ਹਾਂ ਨਾ, ਤੇ ਇਹ ਬਿਲਕੁਲ ਸੈਂਟਰ ਦੇ ਵਿੱਚ ਆਉਂਦਾ ਹੁੰਦਾ ਵਲ। ਇਸ ਤਰ੍ਹਾਂ ਇਹਦੀ ਬਿਲਕੁਲ ਤੈਅ ਲੱਗ ਜਾਣੀ ਇੱਕ ਜਗ੍ਹਾ ਤੇ, ਇਹਦੀ ਕਰੀਜ਼ ਕਦੇ ਵੀ ਘੁੰਮੇ ਫਿਰੇਗੀ ਨਹੀਂ, ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਬੈਲਟ ਬਣਾਵਾਂਗੇ, ਫਿਰ ਇਹ ਦੇਖੋ, ਫਿਰ ਆਪਾਂ ਵਲ ਪਾਵਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੁਣ ਬਣਾਉਂਦੇ ਹਾਂ ਬੈਲਟ ਤੇ ਉਹਦਾ ਨੇਫਾ ਫੋਲਡ ਕਰਦੇ ਹਾਂ। ਇਹ ਹੈਗੀ ਹੈ ਜੀ ਸਾਡੇ ਕੋਲ ਬੈਲਟ। ਬੈਲਟ ਦੀ ਚੌੜਾਈ ਹੈਗੀ ਹੈ ਜੀ ਅੱਠ ਇੰਚ। ਇਹਦੀ ਪਹਿਲਾਂ ਆਪਾਂ ਇੱਕ ਸਾਈਡ ਤੇ ਸਿਲਾਈ ਲਾਵਾਂਗੇ। ਇੱਕ ਸਾਈਡ ਆਪਾਂ ਨੇ ਸਟਿਚ ਕਰ ਲਈ, ਠੀਕ ਹੈ। ਹੁਣ ਆਪਾਂ ਨੇ ਦੂਸਰੀ ਸਾਈਡ ਤੋਂ ਇਸ ਤਰ੍ਹਾਂ ਲੈ ਲੈਣਾ ਤੇ ਇੱਥੋਂ ਆਪਾਂ ਨੇ ਇੱਕ ਸਵਾ ਇੰਚ ਤੱਕ, ਇੱਕ ਇੰਚ ਜਾਂ ਸਵਾ ਇੰਚ ਤੱਕ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਇਹ ਆਪਣੀ ਬੜੀ ਆਰਾਮ ਦੇ ਨਾਲ ਚਿੜੀ ਬਣ ਜਾਏਗੀ।
ਠੀਕ ਹੈ ਜੀ, ਇਹ ਦੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਇਹ ਦੇਖੋ, ਬਿਲਕੁਲ ਸ਼ੇਪ ਬਣ ਗਈ ਚਿੜੀ ਦੀ ਤੇ ਇਸ ਦੇ ਉੱਪਰ ਆਪਾਂ ਨੇ ਸਿਲਾਈ ਲਾ ਦੇਣੀ। ਹੁਣ ਕਰਦੇ ਹਾਂ ਆਪਾਂ ਨੇਫਾ ਫੋਲਡ। ਪੰਜ ਇੰਚ ਸਾਡੀ ਬੈਲਟ ਤਿਆਰ ਹੈਗੀ ਆ ਤੇ ਆਪਾਂ ਛੱਡਾਂਗੇ ਸਾਢੇ ਪੰਜ ਇੰਚ। ਠੀਕ ਹੈ, ਦੇਖੋ ਆਪਾਂ ਸਾਢੇ ਪੰਜ ਇੰਚ ਛੱਡ ਕੇ ਤੇ ਇੱਥੇ ਨਿਸ਼ਾਨ ਲਾ ਲੈਣੇ ਨੇ ਇਸ ਤਰ੍ਹਾਂ। ਇਹ ਦੇਖੋ, ਠੀਕ ਹੈ, ਇੱਧਰ ਵੀ ਲਾ ਲਓ, ਸਾਢੇ ਪੰਜ ਇੰਚ ਛੱਡ ਦੇਣਾ। ਪੰਜ ਇੰਚ ਸਾਡੀ ਬੈਲਟ ਤਿਆਰ ਹੈ, ਸਾਢੇ ਪੰਜ ਆਪਾਂ ਛੱਡਾਂਗੇ, ਅੱਧਾ ਇੰਚ ਇੱਧਰ ਸਾਡੀ ਬੈਲਟ ਦੀ ਸਿਲਾਈ ਵਿੱਚ ਆਏਗੀ। ਠੀਕ ਹੈ, ਇੱਥੋਂ ਆਪਾਂ ਨੇ ਹੁਣ ਇਸ ਤਰ੍ਹਾਂ ਨੇਫਾ ਫੋਲਡ ਕਰ ਲੈਣਾ। ਕੰਨੀ ਕੰਨੀ ਵਾਲੀ ਸਾਈਡ ਤੁਸੀਂ ਨੇਫਾ ਨਹੀਂ ਫੋਲਡ ਕਰਨਾ, ਕਿਉਂਕਿ ਜਦੋਂ ਆਪਾਂ ਕੰਨੀ ਵਾਲੀ ਸਾਈਡ ਨੇਫਾ ਫੋਲਡ ਕਰਦੇ ਹਾਂ ਤਾਂ ਉਹਦੇ ਵਿੱਚ ਵਾਲ ਪੈਣ ਲੱਗ ਜਾਂਦੇ ਆ। ਠੀਕ ਹੈ, ਇਹ ਦੇਖੋ, ਆਪਾਂ ਨੇ ਹੁਣ ਇਸ ਤਰ੍ਹਾਂ ਫੋਲਡਿੰਗ ਕਰ ਲੈਣੀ, ਬੜੇ ਹੀ ਆਰਾਮ ਦੇ ਨਾਲ ਨੇਫਾ ਬੈਠਦਾ ਜਾਏਗਾ ਸਾਡਾ। ਦੇਖੋ ਜੀ, ਆਪਣਾ ਨੇਫਾ ਫੋਲਡ ਹੋ ਗਿਆ ਸਾਰਾ ਹੀ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ ਜੀ, ਬੈਲਟ ਤੇ ਨਿਸ਼ਾਨ ਲਾਉਣੇ ਨੇ, ਕਿੰਨੇ ਇੰਚ ਤੇ ਆਪਾਂ ਨੇ ਚੋਣਾਂ ਪਾਉਣੀਆਂ। ਤੇ ਇਹ ਦੇਖੋ, ਇਸ ਤਰ੍ਹਾਂ ਤੁਸੀਂ ਆਸਣ ਨੂੰ ਮਿਲਾ ਲੈਣਾ, ਇਹ ਬੈਲਟ ਦੇ ਆਸਣਾਂ ਨੂੰ ਮਿਲਾ ਲਓ। ਠੀਕ ਹੈ, ਇਹ ਹੈਗੀ ਬੈਲਟ, ਬੈਲਟ ਦੇ ਆਸਣ ਨੂੰ ਤੁਸੀਂ ਮਿਲਾ ਲੈਣਾ। ਇਹ ਦੇਖੋ, ਠੀਕ ਹੈ, ਆਸਣ ਦੇ ਨਾਲ ਆਸਣ ਮਿਲਾ ਲਿਆ ਤੇ ਤੁਸੀਂ ਕੀ ਕਰਨਾ ਹੈ, ਸੈਂਟਰ ਦੇ ਵਿੱਚੋਂ ਸਟਾਰਟ ਕਰਨਾ। ਇਹ ਦੇਖੋ, ਇਹ ਆਪਣਾ ਸੈਂਟਰ ਹੈ ਬੈਲਟ ਦਾ। ਤੁਸੀਂ ਨੌ ਇੰਚੀ ਇੱਧਰ ਨੂੰ ਨਿਸ਼ਾਨ ਲਾ ਲਓ ਬੈਲਟ ਦੇ, ਠੀਕ ਹੈ, ਤੇ ਨੌ ਇੰਚੀ ਸੈਂਟਰ ਚੋਂ ਇੱਧਰ ਨੂੰ ਨਿਸ਼ਾਨ ਲਾ ਲਓ। ਇੰਨੀ ਜਗ੍ਹਾ ਦੇ ਉੱਪਰ ਤੁਸੀਂ ਚੋਣਾਂ ਪਾਉਣੀ ਹੈ। ਜਿੱਥੇ ਨਿਸ਼ਾਨ ਲਾਇਆ ਇੱਥੇ ਆਪਾਂ ਨੇ ਕੱਟ ਲਾ ਲੈਣਾ ਇਸ ਤਰ੍ਹਾਂ। ਠੀਕ ਹੈ, ਇੱਧਰ ਵੀ ਲਾ ਲੈਣਾ। ਬਹੁਤ ਹੀ ਤੁਹਾਨੂੰ ਆਸਾਨ ਤਰੀਕੇ ਦੇ ਨਾਲ ਸਲਵਾਰ ਦੀ ਸਟਿਚਿੰਗ ਦੱਸੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪੂਰਾ ਪ੍ਰੋਪਰ ਪਤਾ ਲੱਗ ਗਿਆ ਹੋਵੇਗਾ। ਹੁਣ ਆਪਾਂ ਨੇ ਬੈਲਟ ਇਸ ਤਰ੍ਹਾਂ ਸਾਈਡ ਤੇ ਕਰ ਲੈਣੀ। ਸਭ ਤੋਂ ਪਹਿਲਾਂ ਆਪਾਂ ਨੇ ਸਲਵਾਰ ਦੇ ਆਸਣ ਫੜਨੇ ਆ।
ਠੀਕ ਹੈ, ਇਹ ਦੇਖੋ, ਇਹ ਹੈਗੇ ਸਲਵਾਰ ਦੇ ਆਸਣ। ਤੁਸੀਂ ਕੋਈ ਵੀ ਆਸਣ ਲੈ ਸਕਦੇ ਹੋ। ਆਪਾਂ ਨੇ ਪਿੱਛੇ ਵਾਲੀਆਂ ਚੋਣਾਂ ਪਾਉਣੀਆਂ ਦੋ। ਤੇ ਇਹ ਦੇਖੋ, ਆਪਾਂ ਨੇ ਕੋਈ ਵੀ ਸਾਈਡ ਲੈ ਲੈਣੀ ਹੈ। ਇੱਥੋਂ ਤੁਸੀਂ ਕਿੰਨੇ ਇੰਚ ਦਾ ਵਲ ਪਾਉਣਾ? ਸਾਡਾ ਬਰ ਬਹੁਤ ਵੱਡਾ ਹੈ ਸਲਵਾਰ ਦਾ, ਆਪਾਂ ਚਾਰ ਇੰਚ ਦਾ ਵਲ ਚੱਕਾਂਗੇ। ਇਹ ਦੇਖੋ, ਇੱਥੇ ਚਾਰ ਇੰਚ ਦਾ ਨਿਸ਼ਾਨ ਲਾ ਲਿਆ। ਇੱਧਰ ਨੂੰ ਵੀ ਆਪਾਂ ਨੇ ਚਾਰ ਇੰਚ ਦਾ ਨਿਸ਼ਾਨ ਲਾ ਲਿਆ। ਚਾਰ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਨੇ ਜਿੱਥੇ ਨਿਸ਼ਾਨ ਲਾਇਆ ਉੱਥੋਂ ਇਹਨੂੰ ਫੜ ਲੈਣਾ ਇਸ ਤਰ੍ਹਾਂ, ਤੇ ਇਹ ਦੇਖੋ, ਇਸ ਤਰ੍ਹਾਂ ਪਲੇਟ ਬਣਾ ਲੈਣਾ। ਠੀਕ ਹੈ, ਤੁਹਾਡੇ ਸਾਹਮਣੇ ਆਪਾਂ ਨੇ ਸਾਰਾ ਕੁਝ ਦੱਸਿਆ। ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲੈਣਾ। ਇਹ ਦੇਖੋ, ਸਾਡਾ ਪਲੇਟ ਬਣ ਗਿਆ, ਵਲ ਪੈ ਗਿਆ। ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ ਇਸੇ ਤਰ੍ਹਾਂ ਹੀ। ਦੇਖੋ, ਫਿਰ ਤੋਂ ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੇਖੋ, ਆਪਣਾ ਨਿਸ਼ਾਨ ਲੱਗਾ ਹੋਇਆ ਨਾ ਇੱਧਰ, ਇੱਥੋਂ ਇਸ ਤਰ੍ਹਾਂ ਫੜਨਾ ਤੇ ਇਹਨੂੰ ਇਸ ਤਰ੍ਹਾਂ ਇੱਧਰ ਰੱਖ ਦੇਣਾ। ਠੀਕ ਹੈ ਜੀ, ਇਹ ਸਾਡੇ ਪਿਛਲੀ ਸਾਈਡ ਜਾਣਗੇ ਆਸਣ ਤੇ ਵਲ। ਠੀਕ ਹੈ, ਇਹ ਹੋ ਗਏ ਆਪਣੇ ਪਿਛਲੇ ਵਲ। ਹੁਣ ਆਪਾਂ ਕੀ ਕਰਨਾ ਹੈ? ਹੁਣ ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਤੇ ਇਸੇ ਤਰ੍ਹਾਂ ਸਲਵਾਰ ਜੋੜਦੀ ਹਾਂ। ਇਹ ਦੇਖੋ, ਆਪਣੀ ਇਹ ਹੈਗੀ ਚਿੜੀ ਵਾਲੀ ਸਾਈਡ, ਇਹਨੂੰ ਆਪਾਂ ਕੁਛ ਨਹੀਂ ਕਰਨਾ। ਸਲਵਾਰ ਸਲਵਾਰ ਨੂੰ ਲੈਣਾ, ਸਲਵਾਰ ਦੀ ਪਿਛਲੀ ਸਾਈਡ ਤੇ ਬੈਲਟ ਦੀ ਵੀ ਪਿਛਲੀ ਸਾਈਡ। ਇਹ ਦੇਖੋ, ਸਿੱਧੇ ਨਾਲ ਸਿੱਧਾ ਮਿਲਾ ਦੇਣਾ, ਪੁੱਠਾ ਇੱਧਰ ਨੂੰ ਹੈ ਤੇ ਇੱਧਰ ਨੂੰ ਵੀ ਪੁੱਠਾ ਹੈ। ਠੀਕ ਹੈ, ਇਸ ਤਰ੍ਹਾਂ ਜਿੱਥੋਂ ਤੱਕ ਆਪਾਂ ਟੱਕ ਲਾਇਆ, ਇਹ ਦੇਖੋ, ਆਹ ਟੱਕ ਲਾਇਆ, ਇੱਥੇ ਟੱਕ ਲੱਗਾ ਹੋਇਆ, ਆਹ ਦੇਖੋ ਇੱਥੇ, ਇੱਥੋਂ ਆਪਾਂ ਨੇ ਫੜ ਲੈਣਾ, ਸਿਲਾਈ ਲਾਉਣੀ ਸ਼ੁਰੂ ਕਰਨੀ ਹੈ। ਬਹੁਤ ਹੀ ਸੌਖਾ ਤਰੀਕਾ ਹੈ ਜੀ, ਥੋੜ੍ਹੀ ਜਿਹੀ ਸਮਝਣ ਦੀ ਲੋੜ ਹੈ ਤੇ ਤੁਹਾਨੂੰ ਪ੍ਰੋਪਰ ਸਾਰਾ ਕੁਝ ਪਤਾ ਚੱਲ ਜਾਏਗਾ ਕਿਵੇਂ ਆਪਾਂ ਸਲਵਾਰ ਬਣਾਉਂਦੇ ਹਾਂ। ਠੀਕ ਹੈ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲੈਣੀ। ਜਿੰਨਾ ਸਿਲਾਈ 'ਚ ਮਾਰਜਨ ਦੇਣਾ, ਅੱਧਾ ਪੌਣਾ ਇੰਚ, ਉਹ ਦੇਵਾਂਗੇ। ਇਹ ਦੇਖੋ, ਆਪਾਂ ਸੈਂਟਰ 'ਚ ਆ ਗਏ, ਆਸਣ ਆ ਗਏ ਆਪਣੇ ਦੋਵੇਂ, ਬੈਲਟ ਦੇ ਤੇ ਸਲਵਾਰ ਦੇ ਪਿਛਲੇ ਆਸਣ ਆ ਇਹ ਦੋਵੇਂ। ਫਰੰਟ ਸਾਈਡ ਤੇ ਸਾਡੇ ਚੋਣਾਂ ਆਉਣਗੀਆਂ, ਵਲ ਆਉਣਗੇ। ਠੀਕ ਹੈ, ਪਲੇਟ ਆਉਣਗੇ, ਜਿਨ੍ਹਾਂ ਨੂੰ ਆਪਾਂ ਵਲ ਵੀ ਬੋਲ ਦਿੰਦੇ, ਚੋਣਾਂ ਵੀ ਬੋਲ ਦਿੰਦੇ। ਇਹ ਹੋ ਗਿਆ ਹੁਣ ਆਪਣਾ ਸੈਂਟਰ। ਹੁਣ ਆਪਣੀ ਦੂਸਰੀ ਸਾਈਡ ਵੀ ਕੱਟ ਲਾਇਆ ਸੀਗਾ ਤੇ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਲਗਾਉਂਦੇ ਲਗਾਉਂਦੇ ਦੂਸਰੀ ਸਾਈਡ ਚਲੇ ਜਾਣਾ। ਮੈਂ ਤਾਂ ਜੀ ਇਸੇ ਤਰ੍ਹਾਂ ਹੀ ਜੋੜਦੀ ਹੁੰਦੀ ਹਾਂ, ਬਾਕੀ ਕੋਈ ਜੇਕਰ ਤੁਹਾਨੂੰ ਕੋਈ ਹੋਰ ਤਰੀਕਾ ਆਉਂਦਾ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਠੀਕ ਹੈ, ਟਰਾਈ ਕਰਾਂਗੇ ਤੁਹਾਡਾ ਤਰੀਕਾ ਵੀ ਆਪਾਂ। ਇਹ ਦੇਖੋ ਜੀ, ਇਹ ਆ ਗਿਆ ਆਪਣਾ ਸੈਂਟਰ, ਕੱਟ ਆ ਗਿਆ ਜਿੱਥੇ ਆਪਾਂ ਆਪਾਂ ਬੈਲਟ ਤੇ ਦੋ ਕੱਟ ਲਾਏ ਸੀ। ਠੀਕ ਹੈ, ਇੱਥੋਂ ਆਪਾਂ ਨੇ ਹੁਣ ਇਹਨੂੰ ਕੱਢ ਲੈਣਾ।
ਹੁਣ ਕੀ ਕਰਨਾ, ਜਿਹੜੀ ਆਪਾਂ ਕਰੀਜ਼ ਵਾਲੀ ਸਿਲਾਈ ਲਾਈ ਸੀ ਪਹਿਲਾਂ ਆਪਾਂ ਉਹ ਵਲ ਪਾਉਣਾ ਹੈ। ਕਰੀਜ਼ ਵਾਲੀ ਸਲ ਸਿਲਾਈ ਮਤਲਬ ਜਿੱਥੇ ਆਪਾਂ ਨੇ ਕਾਟ ਪਾਈ ਸੀ ਸੈਂਟਰ 'ਚ ਪੌਂਚੇ ਦੇ ਵਿੱਚ। ਇਹ ਦੇਖੋ, ਇਹ ਵਾਲੀ ਪਹਿਲਾਂ ਆਪਾਂ ਇੱਥੇ ਪਲੇਟ ਪਾਉਣਾ ਇੱਕ, ਇਸ ਤਰ੍ਹਾਂ ਇਹਨੂੰ ਫੜ ਲੈਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਪਹਿਲਾਂ ਪਲੇਟ ਪਾ ਲੈਣਾ, ਇਹਨੂੰ ਸਿੱਧਾ ਕਰ ਲੈਣਾ, ਕਿਉਂਕਿ ਆਪਾਂ ਨੇ ਕਾਟ ਪਾਈ ਹੁੰਦੀ ਹੈ ਅਤੇ ਇਹ ਨਾ ਹੋਵੇ ਕਿ ਜਦੋਂ ਆਪਾਂ ਕਾਟ ਪਾਈ ਹੋਵੇ ਅਤੇ ਇਹ ਵਾਲੇ ਇਸ ਤਰ੍ਹਾਂ ਜਾਵੇ, ਇੱਧਰ ਕੱਪੜਾ ਉੱਪਰ ਹੋ ਜੇ। ਜਦੋਂ ਆਪਾਂ ਇਸ ਤਰ੍ਹਾਂ ਕਰ ਲਾਂਗੇ ਸਲਵਾਰ ਦੀ ਲੈਂਥ ਘੱਟ ਜੇਗੀ। ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਕੱਪੜੇ ਤਿਰਛੇ ਨਾਲ ਹੀ ਤਿਰਛਾ ਮਿਲਣਾ ਚਾਹੀਦਾ, ਦੇਖੋ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਪਹਿਲਾਂ ਇਹ ਵਲ ਪਾ ਲੈਣਾ, ਇਹ ਵਾਲਾ ਸੈਂਟਰ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਨੇ ਦੂਜੀ ਸਾਈਡ ਪਾ ਲੈਣਾ, ਠੀਕ ਹੈ। ਦੇਖੋ ਜੀ, ਆਪਾਂ ਹੁਣ ਦੂਸਰੇ ਪੌਂਚੇ ਤੇ ਆ ਗਏ। ਪਹਿਲਾਂ ਆਪਾਂ ਵਲ ਇੱਧਰ ਨੂੰ ਪਾਇਆ ਸੀ, ਇਹ ਵਾਲਾ ਵਲ ਆਪਣਾ ਇੱਧਰ ਨੂੰ ਪੈਣਾ ਹੈ। ਦੇਖੋ, ਇਸ ਤਰ੍ਹਾਂ ਪਾਉਣਾ ਇਹਨੂੰ ਵੀ ਆਪਾਂ ਨੇ। ਇਹ ਦੇਖੋ, ਇਹ ਕੱਪੜੇ ਨਾਲ ਥੋੜ੍ਹਾ ਜਿਹਾ ਚਾ ਜਿਸ ਤਰ੍ਹਾਂ ਆਪਾਂ ਦੇਖੋ ਕਾਟ ਪੈ ਗਈ ਨਾ, ਅਤੇ ਜੇ ਇਹਨੂੰ ਆਪਾਂ ਮਿਲਾਵਾਂਗੇ ਤਾਂ ਇੱਥੇ ਜਾਏਗਾ, ਇਹਨੂੰ ਇੱਥੇ ਨਹੀਂ ਜਾਣ ਦੇਣਾ, ਆਪਾਂ ਇਸ ਤਰ੍ਹਾਂ ਉੱਪਰ ਨੂੰ ਮਿਲਾ ਲੈਣਾ ਹੈ, ਠੀਕ ਹੈ, ਕਾਟ ਦੇ ਨਾਲ ਹੀ। ਅਤੇ ਇਸ ਤਰ੍ਹਾਂ ਆਪਾਂ ਇੱਥੇ ਤੇ ਸਿਲਾਈ ਲਾ ਲੈਣੀ। ਹੁਣ ਕਰਦੇ ਹਾਂ ਜੀ ਆਪਾਂ ਵਲ ਸ਼ੁਰੂ। ਵਲ ਮੈਂ ਕਰਾਂਗੀ ਉੱਧਰ ਤੋਂ ਸ਼ੁਰੂ ਜਿੱਥੋਂ ਮੈਂ ਬੈਲਟ ਬੰਦ ਕੀਤੀ ਸੀਗੀ, ਉੱਥੋਂ ਸ਼ੁਰੂ ਕਰਾਂਗੇ ਹੁਣ ਵਲ ਪਾਉਣੇ, ਠੀਕ ਹੈ ਜੀ। ਇਹ ਦੇਖੋ, ਇੱਥੇ ਆਪਾਂ ਨੇ ਵਲ ਪਾਉਣੇ ਸ਼ੁਰੂ ਕਰ ਦੇਣੇ। ਇੱਥੇ ਆਪਾਂ ਨੇ ਬੈਲਟ ਬੰਦ ਕੀਤੀ ਆ ਕੇ, ਇੱਧਰੋਂ ਆਪਾਂ ਨੇ ਵਲ ਸ਼ੁਰੂ ਕਰਨੇ। ਵਲ ਆਪਣੇ ਵੱਡੇ ਪੈਣਗੇ ਥੋੜ੍ਹੇ ਜਿਹੇ। ਇਹ ਦੇਖੋ, ਇਸ ਤਰ੍ਹਾਂ ਚੱਕਾਂਗੇ, ਇਸ ਤਰ੍ਹਾਂ ਲਾਗੋਂ ਚੱਕੋ ਅਤੇ ਇਸ ਤਰ੍ਹਾਂ ਦੋ ਤੋਂ ਤਿੰਨ ਇੰਚ ਆਪਾਂ ਨੇ ਕੱਪੜਾ ਵਿੱਚ ਭੇਜਣਾ, ਠੀਕ ਹੈ। ਆਪਣੀ ਬਾਹਰ ਖੁੱਲ੍ਹਾ ਹੈ ਸਲਵਾਰ ਦਾ, ਕਈਆਂ ਦਾ ਬਹੁਤ ਹੌਲਾ ਹੁੰਦਾ, ਇਹਦਾ ਥੋੜ੍ਹਾ ਵੱਡਾ। ਦੇਖੋ, ਇਹ ਜਿਹੜਾ ਮਾਰਜਨ ਹੈ ਇਹ ਤੁਹਾਡਾ ਸੇਮ ਹੋਣਾ ਚਾਹੀਦਾ, ਵਿੱਚ ਤੁਸੀਂ ਥੋੜ੍ਹਾ ਵੱਧ ਘੱਟ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਫਿਰ ਇਸ ਤਰ੍ਹਾਂ ਹੀ ਚੱਕਣਾ ਫੇਰ ਤੋਂ। ਇਕੁਅਲ ਵਲ ਪਾਉਣੇ ਨੇ ਆਪਣੇ, ਜੇਕਰ ਤੁਸੀਂ ਇਕੁਅਲ ਪਾਓਗੇ ਤਾਂ ਤੁਹਾਡੀ ਸਲਵਾਰ ਕਦੇ ਨਹੀਂ ਘੁੰਮੇਗੀ। ਇਹ ਦੇਖੋ, ਆਪਣਾ ਹੁਣ ਆ ਗਿਆ ਜੀ ਕਰੀਜ਼ ਵਾਲਾ ਵਲ, ਇੱਥੇ ਆਪਣਾ ਇੱਕ ਹੀ ਵਲ ਪਏਗਾ ਹੋਰ, ਠੀਕ ਹੈ। ਪੌਂਚੇ ਤੇ ਆਪਣੇ ਬਸ ਤਿੰਨ ਹੀ ਵਲ ਪੈਂਦੇ ਹੁੰਦੇ ਆ। ਇਹ ਦੇਖੋ, ਠੀਕ ਹੈ ਜੀ। ਇਹਨੂੰ ਆਪਾਂ ਨੇ ਇਸ ਤਰ੍ਹਾਂ ਰੱਖ ਲੈਣਾ, ਉਹਨੂੰ ਆਪਾਂ ਪਹਿਲਾਂ ਸੈੱਟ ਕਰ ਲਿਆ ਸੀਗਾ। ਹੁਣ ਆਪਾਂ ਨੇ ਇੱਥੇ ਫੇਰ ਵਲ ਚੱਕ ਦੇਣਾ। ਇਹ ਦੇਖੋ, ਪੌਂਚੇ ਦੀ ਸਿਲਾਈ ਆ ਗਈ, ਇਹਨੂੰ ਆਪਾਂ ਨੇ ਅੰਦਰ ਕਰ ਦੇਣਾ। ਤਿੰਨ ਵਲ ਪੈਂਦੇ ਹੁੰਦੇ ਆ, ਇੱਕ ਆਪਾਂ ਪਹਿਲਾਂ ਪਾ ਲਿਆ, ਇੱਕ ਉਹਦੇ ਪਲੇਟ ਦੇ ਪਿਛਲੀ ਸਾਈਡ ਪਏਗਾ, ਇੱਕ ਅਗਲੀ ਸਾਈਡ ਪਏਗਾ, ਜਿਹੜਾ ਆਪਾਂ ਪਹਿਲਾਂ ਪਲੇਟ ਪਾਇਆ, ਠੀਕ ਹੈ। ਹੁਣ ਇਸੇ ਤਰ੍ਹਾਂ ਆਪਾਂ ਨੇ ਸਾਰੇ ਵਲ ਪਾ ਲੈਣੇ।
ਇਹ ਸਾਡੇ ਇੱਧਰ ਨੂੰ ਪੈਣਗੇ, ਇਹਨਾਂ ਦੀ ਡਾਇਰੈਕਸ਼ਨ ਮੇਰੇ ਵੱਲ ਨੂੰ ਆ ਵਲਾਂ ਦੀ, ਠੀਕ ਹੈ। ਤੁਸੀਂ ਗਿਣਤੀ ਕਰਕੇ ਵੀ ਪਾ ਸਕਦੇ ਹੋ ਇਸ ਤਰ੍ਹਾਂ। ਮੈਂ ਤਾਂ ਅੰਦਾਜ਼ੇ ਨਾਲ, ਆਪਣਾ ਤਾਂ ਚਲੋ ਹੁਣ ਐਕਸਪੀਰੀਅੰਸ ਹੋ ਗਿਆ ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਸਿੱਖ ਰਹੀਆਂ ਨੇ, ਉਹਨਾਂ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਅਤੇ ਅੰਦਾਜ਼ੇ ਨਾਲ ਤੁਸੀਂ ਦੋ ਦੋ ਇੰਚ ਦੇ ਵੀ ਪਾ ਸਕਦੇ ਹੋ। ਇਹ ਦੇਖੋ, ਬਹੁਤ ਹੀ ਸੌਖਾ ਤਰੀਕਾ ਹੈ ਜੀ। ਇਸ ਤਰ੍ਹਾਂ ਤੁਸੀਂ ਪਲੇਟ ਪਾਏ ਜਾਣੇ। ਅਤੇ ਇਹ ਦੇਖੋ, ਆਪਣੀ ਨਾਲ ਹੀ ਆਪਾਂ ਬੈਲਟ ਲਈ ਆਉਣੀ ਆ। ਇਹ ਦੇਖੋ, ਠੀਕ ਹੈ, ਇੱਥੋਂ ਆਪਾਂ ਬੈਲਟ ਸਟਾਰਟ ਕੀਤੀ ਆ ਅਤੇ ਇਹ ਸਾਡੀ ਬੈਲਟ ਦਾ ਸੈਂਟਰ ਹੈ। ਇਹ ਦੇਖੋ, ਇਹ ਚਿੜੀ ਵਾਲੀ ਸਾਈਡ ਆ। ਇੰਨੀਆਂ ਆਪਾਂ ਵਲ ਚੋਣਾਂ ਪਾਉਣੀਆਂ, ਪਲੇਟ ਆਪਾਂ ਇੰਨੇ ਪਾਉਣੇ ਇੱਥੋਂ ਲੈ ਕੇ। ਇਹਦੇ ਵਿੱਚ ਜਿੰਨਾ ਕੱਪੜਾ ਸਾਡਾ ਬਚਦਾ ਸਲਵਾਰ ਦਾ, ਉਹ ਆਪਾਂ ਨੇ ਕਵਰ ਕਰਨਾ ਹੈ, ਠੀਕ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਪੂਰੀ ਲੱਗ ਗਈ ਹੋਊਗੀ, ਅਤੇ ਸਪੋਰਟ ਕਰਿਆ ਕਰੋ ਜੀ, ਠੀਕ ਹੈ। ਸਪੋਰਟ ਜ਼ਰੂਰ ਕਰਿਆ ਕਰੋ ਜੇਕਰ ਤੁਹਾਨੂੰ ਨਹੀਂ ਸਮਝ ਲੱਗਦੀ। ਇਹ ਦੇਖੋ, ਆਪਣਾ ਪੂਰਾ ਆ ਗਿਆ ਆਸਣ। ਆਸਣ ਦੀ ਸਿਲਾਈ ਬਿਲਕੁਲ ਨਾਲ ਮਿਲ ਰਹੀ ਹੈ। ਜੇਕਰ ਤੁਹਾਨੂੰ ਲੱਗਦਾ ਕਿ ਇਹ ਵਾਲਾ ਕੱਪੜਾ ਵੱਧ ਰਿਹਾ ਤੇ ਆਪਾਂ ਹੋਰ ਡੂੰਘਾ ਪਲੇਟ ਕਰ ਸਕਦੇ ਹਾਂ ਲਾਸਟ ਵਾਲਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵਾਲਾ ਕੱਪੜਾ ਵੱਧ ਰਿਹਾ ਤੇ ਆਪਾਂ ਇਹਨੂੰ ਪਲੇਟ ਨੂੰ ਛੋਟਾ ਕਰ ਸਕਦੇ। ਇਸ ਤਰ੍ਹਾਂ ਦੇਖੋ, ਆਪਾਂ ਨੇ ਇਹ ਦੇਖੋ ਸੈਂਟਰ 'ਚ ਛੱਡ ਦਿੱਤਾ ਥੋੜ੍ਹਾ ਜਿਹਾ ਇੱਕ ਇੰਚ ਲਈ, ਠੀਕ ਹੈ। ਇੱਕ ਸਾਈਡ ਦੇ ਪਲੇਟ ਸਾਡੇ ਪੈ ਗਏ, ਹੁਣ ਆਪਾਂ ਦੂਜੀ ਸਾਈਡ ਦੇ ਪਾਵਾਂਗੇ। ਜਿਸ ਤਰ੍ਹਾਂ ਆਪਾਂ ਇੱਕ ਇੰਚ ਉੱਧਰ ਛੱਡਿਆ ਤੇ ਇੱਧਰੋਂ ਵੀ ਆਪਾਂ ਨੇ ਹੁਣ ਇਸ ਤਰ੍ਹਾਂ, ਪਹਿਲਾਂ ਆਪਾਂ ਇੱਧਰ ਨੂੰ ਮੂੰਹ ਕੀਤਾ ਸੀ ਪਲੇਟਾਂ ਦਾ, ਹੁਣ ਆਪਾਂ ਦੂਸਰੀ ਸਾਈਡ ਨੂੰ ਘੁੰਮ ਜਾਣਾ ਪਲੇਟਾਂ ਦਾ ਮੂੰਹ, ਠੀਕ ਹੈ। ਮੇਰੀਆਂ ਭੈਣਾਂ ਵੀਡੀਓ ਨੂੰ ਧਿਆਨ ਨਾਲ ਦੇਖਣ, ਬੈਕ ਕਰ ਕਰਕੇ ਦੇਖਣ, ਠੀਕ ਹੈ। ਰਾਤ ਦਾ ਸਮਾਂ ਹੋ ਸਕਦਾ ਕਿ ਤੁਹਾਨੂੰ ਕਲੀਅਰ ਨਾ ਪਤਾ ਲੱਗਦਾ ਹੋਵੇ, ਤੇ ਤੁਸੀਂ ਪਲੀਜ਼ ਕਮੈਂਟ ਕਰਕੇ ਦੇਖ ਸਕਦੇ ਹੋ, ਪੁੱਛ ਸਕਦੇ ਹੋ। ਤੇ ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ, ਠੀਕ ਹੈ। ਜਿੱਥੋਂ ਤੁਹਾਨੂੰ ਨਾ ਸਮਝ ਲੱਗੇ ਤੁਸੀਂ ਬੇਝਿਜਕ ਮੈਨੂੰ ਕਮੈਂਟ ਕਰੋ ਜੀ, ਮੈਂ ਜ਼ਰੂਰ ਰਿਪਲਾਈ ਕਰਾਂਗੀ, ਠੀਕ ਹੈ। ਇਹ ਦੇਖੋ, ਆਪਾਂ ਨੇ ਇਸੇ ਤਰ੍ਹਾਂ ਹੀ ਪਲੇਟ ਇੱਧਰ ਨੂੰ ਚੱਕ ਲੈਣੇ ਨੇ। ਤੁਸੀਂ ਗਿਣਤੀ ਮਾਰ ਲਓ, ਨਹੀਂ ਤਾਂ ਉੱਧਰ ਵਾਲੇ ਪਲੇਟਾਂ ਦੀ ਕਿੰਨੇ ਹੋ ਗਏ, ਠੀਕ ਆ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਫਿਰ ਤੋਂ ਪਲੇਟ ਪਾ ਲੈਣੇ ਨੇ ਸਾਰੇ ਪਲੇਟ। ਹੁਣ ਆਪਣੇ ਦੇਖੋ, ਜਿਹੜਾ ਆਪਾਂ ਸੈਂਟਰ ਵਾਲਾ ਪਲੇਟ ਪਾ ਕੇ ਗਏ ਸੀ ਉਹ ਵਾਲਾ ਆ ਗਿਆ। ਇੱਕ ਪਲੇਟ ਇਹਦੇ ਇੱਥੋਂ ਸ਼ੁਰੂ ਹੋਏਗਾ ਤੇ ਇੱਕ ਇਹਦੇ ਇੱਧਰ ਪਏਗਾ ਬੈਕ ਤੋਂ। ਇੱਥੋਂ ਦੇਖੋ, ਆ ਦੇਖੋ, ਆ ਚੱਕ ਲੈਣਾ ਇਸ ਤਰ੍ਹਾਂ, ਤਾਂ ਆਪਣਾ ਜਿੰਨਾ ਕੱਪੜਾ ਬਚਿਆ ਸਾਰਾ ਇਸ ਤਰ੍ਹਾਂ ਵਿੱਚ ਹੀ ਦੇ ਦੇਣਾ, ਠੀਕ ਹੈ। ਇਹ ਦੇਖੋ, ਹੁਣ ਆਪਣਾ ਇੱਕ ਪਲੇਟ ਹੋਰ ਪਏਗਾ। ਇਹ ਦੇਖੋ, ਇੱਥੋਂ ਚੱਕ ਲੈਣਾ ਇਸ ਤਰ੍ਹਾਂ। ਇਹ ਜਿਹੜੀ ਸਿਲਾਈ ਹੈ, ਇਹਦਾ ਆਪਾਂ ਪਲੇਟ ਨਹੀਂ ਬਣਾਉਣਾ, ਇਹਨੂੰ ਨਹੀਂ ਆਪਾਂ ਫੋਲਡ ਕਰਨਾ, ਇਸ ਤੋਂ ਅੱਗੇ ਪਾ ਲਓ। ਇਹ ਦੇਖੋ, ਜੇਕਰ ਤੁਸੀਂ ਇਸ ਨੂੰ ਇਸ ਤਰ੍ਹਾਂ ਬਣਾ ਕੇ ਪਾਓਗੇ ਨਾ, ਇਹ ਤੁਹਾਡੀ ਸਿਲਾਈ ਜਿਹੜੀ ਸਾਹਮਣੇ ਜੇ ਲੱਭਦੀ ਰਹੇਗੀ, ਠੀਕ ਹੈ।
ਹੁਣ ਫਿਰ ਤੋਂ ਆਪਾਂ ਨੇ ਕੀ ਕਰਨਾ, ਇਹ ਦੇਖੋ ਇੱਕ ਪਲੇਟ ਪਾ ਕੇ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਪਹਿਲਾਂ ਬੈਲਟ ਚੈੱਕ ਕਰ ਲਈ ਸੀ, ਇੱਕ ਸਾਈਡ ਦੀ ਆਪਣੀ ਪ੍ਰੋਪਰ ਆਂਦੀ ਪਈ ਹੈ, ਦੇਖੋ ਪੂਰੀ ਆਂਦੀ ਪਈ ਹੈ। ਦੂਸਰੀ ਸਾਈਡ ਦੀ ਆਪਾਂ ਨੇ ਹੁਣ ਚੈੱਕ ਕਰ ਲੈਣੀ ਹੈ। ਦੇਖੋ ਆਪਣਾ ਜੇ ਕੱਪੜਾ ਵੱਧਦਾ ਪਿਆ, ਦੋ ਪਲੇਟ ਹੋਰ ਪੈਣਗੇ, ਠੀਕ ਹੈ। ਤੇ ਆਹ ਦੇਖੋ ਆਪਣੀ ਬੈਲਟ ਪੂਰੀ ਆ ਜਾਣੀ ਆ। ਜੇਕਰ ਆਪਣੀ ਬੈਲਟ ਵੱਧਦੀ ਹੁੰਦੀ ਤੇ ਆਪਾਂ ਇਹ ਵਾਲੇ ਵਾਲ ਜਿਹੜੇ ਸੀ ਛੋਟੇ ਕਰ ਲੈਣੇ ਸੀ। ਹੁਣ ਆਪਣਾ ਕੱਪੜਾ ਕਾਫੀ ਵੱਧਦਾ ਤੇ ਇਹਦੇ ਆਪਾਂ ਨੇ ਦੋ ਹੀ ਪਲੇਟ ਕਰਨੇ ਆ। ਇਹ ਦੇਖੋ ਦੋ ਕਿਵੇਂ ਕਰਨੇ ਆ, ਇੱਥੋਂ ਆਣ ਕੇ ਆਪਾਂ ਲਾਸਟ ਵਾਲੇ ਤੋਂ ਕੱਪੜਾ ਚੁੱਕ ਲੈਂਦੇ ਵੱਧ, ਠੀਕ ਹੈ। ਉੱਧਰ ਵੀ ਆਪਾਂ ਵੱਡੇ ਪਾਏ ਸੀ ਪਹਿਲੇ ਵਾਲ। ਇਹ ਦੇਖੋ ਹੁਣ ਆਪਾਂ ਲਾਸਟ ਵਾਲਾ ਵਾਲ ਪਾਉਣਾ, ਇੱਥੋਂ ਚੱਕਣਾ, ਇੱਥੋਂ ਤੱਕ ਆਪਣੀ ਬੈਲਟ ਜੁੜ ਗਈ ਹੈ। ਇੱਥੋਂ ਆਪਣਾ ਵਾਲ ਚੱਕ ਲੈਣਾ, ਠੀਕ ਹੈ। ਇਹ ਦੇਖੋ ਮੇਰਾ ਜੀ ਟਰਾਈਬੋਰਡ ਟੁੱਟ ਗਿਆ ਤੇ ਵੀਡੀਓ ਬਣਾਉਣ 'ਚ ਮੁਸ਼ਕਲ ਆ ਰਹੀ ਹੈ, ਇਹਦੇ 'ਚ ਥੋੜ੍ਹਾ ਕਵਰ ਘੱਟ ਹੁੰਦੀ ਹੈ ਵੀਡੀਓ, ਠੀਕ ਹੈ। ਇਹ ਦੇਖੋ ਜੀ ਆਪਣੇ ਵਾਲ ਪੈ ਗਏ। ਹੁਣ ਆਪਾਂ ਨੇ ਸਿਲਾਈ ਲਾ ਦੇਣੀ ਬੈਲਟ ਦੀ। ਇਹ ਦੇਖੋ ਇਸ ਤਰ੍ਹਾਂ ਲਾਉਣੀ ਆ, ਇੱਥੋਂ ਆਪਾਂ ਸਟਾਰਟ ਕਰਾਂਗੇ। ਇਹ ਜਿਹੜਾ ਪਲੇਟ ਸੀਗਾ ਇਹਨੂੰ ਆਪਾਂ ਇਸ ਤਰ੍ਹਾਂ ਹੀ ਨਾਲ ਲੈਣਾ, ਕੋਈ ਵੀ ਪਲੇਟ ਹੇਠਾਂ ਨੂੰ ਨਹੀਂ ਛੁੱਟਣਾ ਚਾਹੀਦਾ। ਤੁਹਾਨੂੰ ਸਿੱਧੀ ਕਰਕੇ ਸਲਵਾਰ ਫਿਰ ਦਿਖਾਉਂਦੇ ਹਾਂ ਸਾਈਡ ਬੈਕ ਸਾਈਡ। ਬਖੀਆ ਤੁਸੀਂ ਨੋਰਮਲ ਕਰ ਲੈਣਾ, ਮੈਂ ਵੱਡਾ ਕੀਤਾ ਸੀ ਥੋੜ੍ਹਾ ਜਿਹਾ। ਦੇਖੋ ਜੀ ਹੁਣ ਆਪਾਂ ਸਿਲਾਈ ਲਾ ਦੇਣੀ। ਆਪਣੀ ਬੈਲਟ ਪੂਰੀ ਫਾਈਨਲ ਸਿਲਾਈ ਲਾ ਦੇਣੀ ਆਪਾਂ ਨੇ, ਦੇਖੋ ਠੀਕ ਹੈ, ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਇੱਧਰ ਲਾ ਲੈਣੀ ਆ। ਆਪਾਂ ਪੂਰੀ ਸਿਲਾਈ ਕਰ ਦੇਣੀ ਆ ਹੁਣ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਆਪਣੇ ਵਾਲ ਇਸ ਤਰ੍ਹਾਂ ਵਾਲ ਆਉਣੇ ਚਾਹੀਦੇ, ਬਿਲਕੁਲ ਹੇਠਾਂ ਨਹੀਂ ਡਿੱਗਣਾ ਚਾਹੀਦਾ। ਜਿਹੜਾ ਵੀ ਆਪਣੀ ਵਾਧ ਘਾਟ ਹੈਗੀ ਕੱਪੜੇ ਦੀ, ਉਹ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣੀ। ਇਹ ਦੇਖੋ ਵਾਲ ਕੋਈ ਵੀ ਹੇਠਾਂ ਨਹੀਂ ਡਿੱਗ ਰਿਹਾ ਸਲਵਾਰ ਦਾ। ਜੇਕਰ ਇਸ ਤਰ੍ਹਾਂ ਇੱਧਰ ਨੂੰ ਡਿੱਗਦੇ ਹੋਣ ਤਾਂ ਤੁਹਾਡੀ ਸਲਵਾਰ ਦੀਆਂ ਚੋਣਾਂ ਸਹੀ ਨਹੀਂ ਪੈਣਗੀਆਂ। ਦੇਖੋ ਆਪਣੇ ਪੂਰੀ ਪ੍ਰੋਪਰ ਵਾਲ ਪੈ ਗਏ, ਠੀਕ ਹੈ। ਹੁਣ ਤੁਹਾਨੂੰ ਮੈਂ ਸਿੱਧੀ ਕਰਕੇ ਦਿਖਾਉਂਦੀ ਹਾਂ ਸਲਵਾਰ। ਦੇਖੋ ਜੀ ਆਪਣੀ ਸਲਵਾਰ ਬਣ ਗਈ, ਪੂਰੀ ਤਿਆਰ ਹੋ ਗਈ, ਚੋਣਾਂ ਪੈ ਗਈਆਂ, ਯਾਨੀ ਕਿ ਵਲ ਪੈ ਗਏ, ਤੁਸੀਂ ਦੇਖ ਸਕਦੇ ਹੋ।
ਤੇ ਇੱਧਰਲੀ ਸਾਈਡ ਵੀ ਪੈ ਗਏ। ਦੇਖੋ ਪ੍ਰੋਪਰ ਜਿੰਨੀ ਜਿੰਨੀ ਆਪਾਂ ਜਗ੍ਹਾ ਛੱਡੀ ਸੀ ਦੋਨਾਂ ਸਾਈਡ ਓਨੀ ਓਨੀ ਬਚੀ ਹੈ। ਇਹ ਦੇਖੋ ਇੰਨੀ ਇੰਨੀ ਜਗ੍ਹਾ ਆਪਾਂ ਛੱਡੀ ਸੀ, ਇੱਥੋਂ ਸੈਂਟਰ ਤੋਂ ਲੈ ਕੇ ਆਪਾਂ ਇੱਥੋਂ ਤੱਕ ਟੱਕ ਲਾਏ ਸੀ। ਇੱਧਰ ਵੀ ਸੈਂਟਰ ਦੇ ਵਿੱਚ ਵੀ ਆਪਾਂ ਇੰਨੀ ਜਗ੍ਹਾ ਹੀ ਉੱਧਰ ਛੱਡੀ, ਇੰਨੀ ਉੱਧਰ ਛੱਡੀ ਹੈ। ਤੇ ਆਪਣੀ ਬਹੁਤ ਵਧੀਆ ਸਲਵਾਰ ਰੈਡੀ ਹੋ ਗਈ। ਚੋਣਾਂ ਆਪਾਂ ਪਾ ਲਈਆਂ, ਸਾਰੀਆਂ ਸਿਲਾਈਆਂ ਤੁਹਾਡੇ ਸਾਹਮਣੇ ਲਾਈਆਂ ਸਲਵਾਰ ਦੀਆਂ। ਤੇ ਆਪਾਂ ਕਿਵੇਂ ਚੱਕਵੀਂ ਸਲਵਾਰ ਤਿਆਰ ਕੀਤੀ ਆ ਤੁਸੀਂ ਦੇਖ ਸਕਦੇ ਹੋ, ਕਿਵੇਂ ਇਸ ਨੂੰ ਆਪਾਂ ਸੈਂਟਰ ਵਾਲਾ ਪਲੇਟ ਜਿਹੜਾ ਉਹ ਪਾਇਆ। ਤੇ ਜੇਕਰ ਤੁਸੀਂ ਇਸ ਦੀ ਕਟਿੰਗ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਜ਼ਰੂਰ, ਮੈਂ ਉਹਦੀ ਵੀਡੀਓ ਵੀ ਪਾਵਾਂਗੀ। ਬਾਕੀ ਤੁਸੀਂ ਮੇਰੇ ਦੂਸਰੇ ਚੈਨਲ ਤੇ ਵੀ ਜਾ ਕੇ ਦੇਖ ਸਕਦੇ ਹੋ, ਉਸ ਚੈਨਲ ਦਾ ਲਿੰਕ ਮੈਂ ਆਪਣੇ ਇਸ ਚੈਨਲ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੀ ਇਸ ਵੀਡੀਓ ਦੇ। ਠੀਕ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਵੀ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।